ਤਾਂ ਉਧਰ ਪੰਜਾਬ ਦੀਆਂ ਝਾਂਕੀਆਂ ਗਣਤੰਤਰ ਦਿਵਸ ਦੇ ਵਿੱਚ ਸ਼ਾਮਲ ਨਾ ਕਰਨ ਦਾ ਮਾਮਲਾ ਲਗਾਤਾਰ ਗਰਮਾਉਂਦਾ ਨਜ਼ਰ ਆ ਰਿਹਾ ਹੈ। ਇਸ ਮਾਮਲੇ ਸੰਬੰਧੀ ਆਪ ਸਪੋਕਸਪਰਸਨ ਮਾਲਵਿੰਦਰ ਕੰਗ ਨੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਉੱਤੇ ਸ਼ਬਦੀ ਵਾਰ ਕੀਤੇ ਨੇ। ਉਹਨਾਂ ਕਿਹਾ ਹੈ ਕਿ ਦੇਸ਼ ਦੇ ਲਈ ਕੁਰਬਾਨੀਆਂ ਕਰਨ ਵਾਲੇ ਯੋਧਿਆਂ ਨੂੰ ਬੀਜੇਪੀ ਨੇ ਨਜ਼ਰਅੰਦਾਜ਼ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਕੇਂਦਰ ਨੂੰ ਝਾਂਕੀਆਂ ਦੇ ਕੰਟੇਨਮੈਂਟ ਭੇਜੇ ਸਨ। ਆਓ ਸੁਣਦੇ ਹਾਂ ਹੋਰ ਉਹਨਾਂ ਨੇ ਕੀ ਕੁਝ ਕਿਹਾ।
ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਅੱਜ ਬਿਲਕੁਲ ਕੋਰਾ ਝੂਠ ਬੋਲਿਆ ਹੈ ਕਿ ਜਿਹੜੀਆਂ ਪੰਜਾਬ ਸਰਕਾਰ ਨੇ ਝਾਂਕੀਆਂ ਭੇਜੀਆਂ ਸੀ ਛੱਬੀ ਜਨਵਰੀ ਤੇ, ਉਹਨਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਅੱਜ ਉਹਨਾਂ ਨੇ ਝੂਠ ਬੋਲਿਆ ਹੈ। ਪਹਿਲੀ ਗੱਲ ਤੇ ਜਾਖੜ ਸਾਹਿਬ, ਕੱਲ ਮਾਣਯੋਗ ਮੁੱਖ ਮੰਤਰੀ ਜੀ ਨੇ ਜਿਹੜੇ ਅਸੀਂ ਕਨਸੈਪਟ ਭੇਜੇ ਸੀ ਮਾਈ ਭਾਗੋ ਦਾ, ਨਾਰੀ ਸ਼ਕਤੀ ਦਾ ਪ੍ਰਤੀਕ, ਸਾਡੇ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਅਤੇ ਪੰਜਾਬ ਦਾ ਵਿਰਸਾ ਔਰ ਕਲਚਰ। ਤੁਸੀਂ ਦਲੀਲ ਦੇ ਰਹੇ ਹੋ ਕਿ ਪੰਜਾਬ ਨੂੰ ਪਹਿਲੀ ਪਿਛਲੇ ਸਾਲਾਂ 'ਚ ਵੀ ਨਕਾਰਿਆ ਗਿਆ ਔਰ ਪਿਛਲੇ ਮੁੱਖ ਮੰਤਰੀਆਂ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ। ਦੇਖੋ, ਕੈਪਟਨ ਅਮਰਿੰਦਰ ਹੋਣ ਚਾਹੇ ਬਾਦਲ ਸਾਹਿਬ ਹੋਣ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਇਤਰਾਜ਼ ਕੀਤਾ ਕਿ ਨਹੀਂ ਕੀਤਾ, ਲੇਕਿਨ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਆਪਣੇ ਪੰਜਾਬ ਨੂੰ ਲੈ ਕੇ, ਆਪਣੇ ਵਿਰਸੇ ਨੂੰ ਲੈ ਕੇ ਪੂਰੇ ਚੌਕੰਨੇ ਹੈ, ਚੌਕਸ ਹੈ ਔਰ ਫਿਕਰਮੰਦ ਹੈ। ਲੇਕਿਨ ਤੁਹਾਡੀ ਭਾਜਪਾ ਸਰਕਾਰ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦਾ ਜਲੂਸ ਨਿਕਲ ਜਾਣਾ ਸੀ, ਕਿ ਕਰਤਾਰ ਸਿੰਘ ਸਰਾਭੇ ਨਾਲ ਪੰਜਾਬ ਦਾ ਜਲੂਸ ਨਿਕਲਦਾ ਹੈ, ਸ਼ਹੀਦ ਆਜਮ ਭਗਤ ਸਿੰਘ ਨਾਲ ਦੇਸ਼ ਦਾ ਜਲੂਸ ਨਿਕਲਦਾ ਹੈ? ਜਲੂਸ ਨਿਕਲਦਾ ਹੈ ਤੇ ਜਾਖੜ ਸਾਹਿਬ ਮਾਫੀ ਵੀਰ ਨਾਲ ਨਿਕਲਦਾ ਹੈ, ਜਿਹੜੀ ਤੁਹਾਡੀ ਪਾਰਟੀ ਦਾ ਆਈਕਨ ਹੈ। ਤੁਹਾਡੀ ਪਾਰਟੀ ਵੀਰ ਸਾਵਰਕਰ, ਮਾਫੀ ਵੀਰ ਨੂੰ ਆਪਣਾ ਆਈਕਨ ਮੰਨਦੀ ਹੈ। ਤੁਹਾਨੂੰ ਤੇ ਨਫ਼ਰਤ ਹੋਣੀ ਹੈ ਸਰਾਭੇ ਤੋਂ, ਤੁਹਾਨੂੰ ਨਫ਼ਰਤ ਹੋਣੀ ਹੈ ਭਗਤ ਸਿੰਘ ਤੋਂ, ਤੁਹਾਨੂੰ ਨਫ਼ਰਤ ਹੋਣੀ ਹੈ ਪੰਜਾਬ ਦੇ ਕਿਸਾਨਾਂ ਤੋਂ। ਤੁਸੀਂ ਕਹਿ ਰਹੇ ਹੋ ਕਿਸਾਨਾਂ ਦਾ ਜਿਹੜਾ ਕਨਸੈਪਟ ਉਹਦੇ ਨਾਲ ਜਲੂਸ ਨਿਕਲ ਜਾਣਾ ਸੀ। ਕਿਉਂ? ਕਿਉਂਕਿ ਇਹੀ ਪੰਜਾਬ ਦੇ ਉਹ ਕਿਸਾਨ ਜਿਨ੍ਹਾਂ ਨੇ ਮੋਦੀ ਸਾਹਿਬ ਦੇ ਹੰਕਾਰ ਨੂੰ ਤੋੜਿਆ, ਇਸ ਕਰਕੇ ਤੁਹਾਡੀ ਭਾਜਪਾ ਨੂੰ ਪੰਜਾਬ ਨਾਲ ਨਫ਼ਰਤ ਹੈ। ਇਸ ਕਰਕੇ ਤੁਸੀਂ ਪੰਜਾਬ ਦੇ ਇਸ ਵਾਰ ਪੰਜਾਬ ਨੂੰ ਰਿਜੈਕਟ ਕੀਤਾ, ਲਗਾਤਾਰ ਦੂਸਰੀ ਵਾਰ ਹੋ ਗਿਆ ਪੰਜਾਬ ਨਾਲ ਵਿਤਕਰਾ ਭਾਜਪਾ ਕਰ ਰਹੀ ਹੈ। ਤੁਹਾਡੇ ਆਈਕਨ ਵੀਰ ਸਾਵਰਕਰ ਹੋਣੇ ਆ। ਤੁਸੀਂ ਉਸ ਪਾਰਟੀ ਨੂੰ ਬਿਲੋਂਗ ਕਰਦੇ ਹੋ ਜਾਖੜ ਸਾਹਿਬ, ਜਿਹੜੀ ਆਜ਼ਾਦ ਆਜ਼ਾਦ ਭਾਰਤ ਦੀ ਲੜਾਈ 'ਚ, ਆਜ਼ਾਦੀ ਦੀ ਲੜਾਈ ਦੇ ਸਮੇਂ ਗੋਰਿਆਂ ਦੇ ਨਾਲ ਖੜੀ ਸੀ। ਅੱਜ ਤੁਸੀਂ ਕਾਲੇ ਗੋਰੇ ਬਣ ਗਏ ਹੋ, ਜਿਹੜੇ ਜਿਸ ਪੰਜਾਬ ਨੇ ਸਭ ਤੋਂ ਵੱਧ ਸ਼ਹੀਦੀਆਂ ਦਿੱਤੀਆਂ ਤੇ ਸਟਿਲ ਟੁਡੇ ਅੱਜ ਵੀ ਪੰਜਾਬ ਸਭ ਤੋਂ ਵੱਧ ਸ਼ਹੀਦੀਆਂ ਦੇ ਰਿਹਾ ਦੇਸ਼ ਦੀ ਸਰਹੱਦਾਂ ਤੇ। ਤੇ ਤੁਹਾਨੂੰ ਤੇ ਨਫ਼ਰਤ ਹੋਣੀ ਆ ਕਿਉਂਕਿ ਬੀਜੇਪੀ ਦਾ ਜ਼ੀਰੋ ਕੰਟਰੀਬਿਊਸ਼ਨ ਹੈ। ਬੀਜੇਪੀ ਨੇ ਤੇ ਕਈ ਸਾਲ ਤੱਕ ਤਿਰੰਗੇ ਝੰਡੇ ਨੂੰ ਅਪਣਾਇਆ ਨਹੀਂ ਸੀ। ਜਾਖੜ ਸਾਹਿਬ, ਆਪਣਾ ਇਤਿਹਾਸ ਨਵੀਂ ਪਾਰਟੀ ਦਾ ਪੜੋ। ਤੁਹਾਡਾ ਜਲੂਸ ਦੇਸ਼ ਦਾ ਨਿਕਲ ਰਿਹਾ ਤੇ ਜਿਨ੍ਹਾਂ ਨੇ ਗੋਰਿਆਂ ਤੋਂ ਮਾਫੀਆਂ ਮੰਗੀਆਂ ਉਹਨਾਂ ਨੇ ਨਿਕਲਿਆ। ਕਰਤਾਰ ਸਿੰਘ ਸਰਾਭਾ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਇਹ ਪੰਜਾਬ ਦਾ ਨਹੀਂ ਦੇਸ਼ ਦਾ ਇਹਨਾਂ ਨੇ ਸਿਰ ਉੱਚਾ ਕੀਤਾ ਹੈ, ਇਹ ਪ੍ਰਾਊਡ ਫੀਲ ਕਰਦੇ ਆ ਦੇਸ਼ ਦੇ ਲੋਕ, ਲੇਕਿਨ ਸਿਰਫ ਭਾਜਪਾ ਨਫ਼ਰਤ ਕਰਦੀ ਆ, ਜਿਹਦਾ ਪ੍ਰਗਟਾਵਾ ਤੁਸੀਂ ਝੂਠ ਬੋਲ ਕੇ ਵਾਰ-ਵਾਰ ਪੰਜਾਬ ਦੀ ਸਰਕਾਰ ਤੇ ਤੋਹਮਤਾਂ ਲਾ ਕੇ ਜਿਹੜਾ ਪੰਜਾਬ ਦੇਸ਼ ਦੇ ਸਰਕਾਰ ਨੂੰ, ਭਾਜਪਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।